ਦੋਸਤੋ, ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਲੋਕ ਟਰਾਲਾ ਚਲਾਉਂਦੇ ਆ ਨਾ, ਉਹਨਾਂ ਨੂੰ ਸਭ ਤੋਂ ਮੁਸ਼ਕਲ ਕੰਮ ਹੁੰਦਾ ਯੂ ਟਰਨ ਲੈਣਾ। ਆਪਾਂ ਹੁਣ ਥੋੜ੍ਹੇ ਦਿਨ ਪਹਿਲਾਂ ਦੇਖਿਆ ਵੀ ਯੂ ਟਰਨ ਲੈਂਦਾ ਬਹੁਤ ਭੈੜਾ ਹਾਦਸਾ ਹੋਇਆ ਸੀ। ਤੇ ਇਹ ਦੇਖ ਲਓ ਵੀ ਇਹ ਬੰਦਾ ਯੂ ਟਰਨ ਹੀ ਲੈ ਰਿਹਾ ਵੱਡੇ ਟਰਾਲੇ ਦਾ। ਯੂ ਟਰਨ ਦੇਖੋ ਕਿਵੇਂ ਇਹਨੇ ਮੋੜਨਾ ਇਹਨੂੰ। ਤੇ ਇਹ ਬੰਦਾ ਹੈਵੀ ਡਰਾਈਵਰ ਕਹਿ ਸਕਦੇ ਆ ਇਹਨੂੰ, ਜਿਵੇਂ ਆਪਾਂ ਕਹਿੰਦੇ ਆ ਵੀ ਵਧੀਆ ਡਰਾਈਵਰ ਆ ਇਹ। ਇੱਥੋਂ ਹੀ ਇਹਨੇ ਟਰਾਲਾ ਮੋੜਨਾ, ਇੰਨੇ ਥਾਂ ਚੋਂ ਹੀ। ਹਾਲਾਂਕਿ ਬਹੁਤ ਜ਼ਿਆਦਾ ਟ੍ਰੈਫਿਕ ਦੀ ਉਲੰਘਣਾ ਕਰ ਰਿਹਾ ਇਹ ਬੰਦਾ। ਦੇਖੋ, ਸਾਰੇ ਵਾਪਸ ਮੁੜੀ ਜਾਂਦੇ ਆ, ਮਤਲਬ ਡਿਸਟਰਬ ਹੋਈ ਜਾਂਦੇ ਆ, ਪਰ ਇਹਨੇ ਇੱਥੋਂ ਟਰਾਲਾ ਇਹ ਮੋੜ ਦੇਣਾ। ਇਹ ਦੇਖੋ, ਪੂਰੀ ਕੋਸ਼ਿਸ਼ ਕਰ ਰਿਹਾ ਇਹ, ਤੇ ਇੰਨੀ ਸੜਕ ਦੇ ਵਿੱਚੋਂ ਹੀ ਇਹਨੇ ਇਹਦੀ ਕਟਾਈ ਕਰਨੀ ਹੈ। ਹੁੰਦਾ ਮੁਸ਼ਕਲ ਹੀ ਆ ਕੰਮ ਇਹ ਤੇ, ਪਰ ਇਹ ਡਰਾਈਵਰੀ ਦਾ ਮਤਲਬ ਅਸਲੀ ਡਰਾਈਵਰੀ ਇੱਥੇ ਪਰਖੀ ਜਾਂਦੀ ਹੈ ਵੀ ਇਹਨੂੰ ਕਿੰਨੇ ਥਾਂ ਦੇ ਵਿੱਚੋਂ ਮੋੜਨਾ। ਬਿਲਕੁਲ ਹੀ ਉਹਨੇ ਸਿੱਧਾ ਕਰਤਾ। ਇਹ ਦੇਖੋ, ਘੁਮਾਤਾ ਉੱਥੋਂ। ਆਹ ਲਓ ਬਈ, ਇੱਕ ਗੱਡੀ ਅੱਗੇ ਖੜ੍ਹੀ ਹੈ, ਉਹ ਤੋਂ ਵੀ ਦੇਖੋ ਹੁਣ ਸਾਈਡ ਤੇ ਕਰੂ ਜਾਂ ਨਹੀਂ ਕਰੂ ਗੱਡੀ, ਦੇਖਦੇ ਆ। ਇਹ ਦੇਖੋ, ਲਓ ਬਈ, ਉੱਥੋਂ ਵੀ ਘੁਮਾਤਾ ਉਹਨੇ, ਕਮਾਲ ਕਰਤੀ ਯਾਰ। ਆਹ ਦੇਖੋ, ਇੰਨੀ ਜਗ੍ਹਾ ਦੇ ਵਿੱਚੋਂ ਇਹਨੇ ਘੁਮਾ ਦੇਣਾ ਇਹਨੂੰ, ਬਿਲਕੁਲ ਸਿੱਧਾ ਕਰਕੇ ਯੂ ਟਰਨ ਲੈ ਲੈਣਾ ਇੱਥੋਂ। ਵਾਹ ਜੀ ਵਾਹ, ਇੰਟਰਸਟਿੰਗ ਜਿਹੀ ਵੀਡੀਓ ਆ, ਬਸ ਛੋਟੀ ਜਿਹੀ ਵੀਡੀਓ ਦੋਸਤੋ, ਦੇਖਿਓ ਤੇ ਕਿਵੇਂ ਮੋੜਦਾ ਇਹ। ਜਿਹੜੇ ਵੀਰ ਬਾਹਰਲੇ ਮੁਲਕਾਂ ਦੇ ਵਿੱਚ ਟਰਾਲੇ ਚਲਾਉਂਦੇ ਆ ਇਹ, ਉਹਨਾਂ ਲਈ ਵੀਡੀਓ ਸਪੈਸ਼ਲ ਕਹਿ ਸਕਦੇ ਆ ਆਪਾਂ। ਤੇ ਆਹ ਦੇਖੋ, ਕਮਾਲ ਦੀ ਡਰਾਈਵਰੀ ਹੈ ਬਾਈ। ਇਹ ਲਓ, ਲਗਭਗ ਇਹਨੇ ਮੋੜ ਲਿਆ ਇਹਨੂੰ। ਇਹ ਲਓ ਬਈ, ਸਿੱਧਾ ਕਰਕੇ ਉਹ ਲੈ ਚੱਲਿਆ ਉਹ। ਕਮਾਲ ਕਰਤੀ।